ਸਰਕਾਰ 'ਚ ਜਦੋਂ ਕੋਈ ਫੈਸਲਾ ਅਜਿਹਾ ਲਿਆ ਜਾਂਦਾ ਹੈ ਜਿਸ ਦੇ ਵਿੱਚ ਕੁਝ ਸਹੂਲਤਾਂ ਦੇ ਲਈ ਤੇ ਕੁਝ ਸੁਰੱਖਿਆ ਦੇ ਮੱਦੇਨਜ਼ਰ, ਤਾਂ ਫੈਸਲਾ ਕਈ ਵਾਰੀ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦਾ ਹੈ। ਤੇ ਇੱਕ ਫੈਸਲਾ ਜੋ ਪੰਜਾਬ ਸਰਕਾਰ ਹੋਰ ਲੈਣ ਜਾ ਰਹੀ ਹੈ, ਉਸ ਦੇ ਵਿੱਚ ਗੱਡੀ ਖਰੀਦਣ ਦਾ, ਉਹ ਗੱਡੀ ਦੀ ਕੀਮਤ ਵੀ ਸਵਾ ਕਰੋੜ ਤੋਂ ਵੱਧ ਦੀ ਦੱਸੀ ਜਾਂਦੀ ਹੈ। ਦਰਅਸਲ ਬੁਲੇਟ ਪ੍ਰੂਫ ਕਰਾਉਣ ਦੇ ਉੱਤੇ ਔਰ ਉਸ ਦੀ ਕੀਮਤ ਗੱਡੀ ਦੀ ਮਰਸੀਡੀਜ਼ ਬੈਂਜ ਦੀ ਪਹਿਲਾਂ ਹੀ ਕਾਫੀ ਜ਼ਿਆਦਾ ਹੈ ਔਰ ਉਹ ਗੱਡੀ ਖਰੀਦਣ ਦੀ ਸਲਾਹ ਸਰਕਾਰ ਨੇ ਬਣਾ ਲਈ ਹੈ। ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜਿਹੜਾ ਸਲਾਹ ਮਸ਼ਵਰਾ ਹੋ ਚੁੱਕਾ ਹੈ ਔਰ ਇਸ ਦੇ ਬਾਰੇ ਜੋ ਖਬਰ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ ਪੰਜਾਬ ਸਰਕਾਰ ਨੇ ਇਸ ਤੋਂ ਪਹਿਲਾਂ ਵੀ ਪਾਇਲਟ ਗੱਡੀਆਂ ਦੇ ਤੌਰ ਦੇ ਉੱਤੇ ਥਾਰ ਗੱਡੀਆਂ ਖਰੀਦੀਆਂ ਔਰ ਇਸ ਤੋਂ ਪਹਿਲਾਂ ਮੰਤਰੀਆਂ ਨੇ ਵੀ ਨਵੀਆਂ ਗੱਡੀਆਂ ਖਰੀਦਣ ਦੇ ਲਈ ਹਰੀ ਝੰਡੀ ਦਿੱਤੀ ਗਈ। ਕਈ ਵਾਰੀ ਅਫਸਰਸ਼ਾਹੀ ਦੇ ਲਈ ਵੀ ਨਵੀਆਂ ਗੱਡੀਆਂ ਖਰੀਦਣ ਦੇ ਲਈ ਹਰੀ ਝੰਡੀ ਦਿੱਤੀ ਜਾਂਦੀ ਹੈ। ਸਿਰਫ ਇਸ ਸਰਕਾਰ ਦੇ ਵਿੱਚ ਹੀ ਨਹੀਂ, ਪਿਛਲੀਆਂ ਸਰਕਾਰਾਂ ਦੇ ਦੌਰਾਨ ਵੀ ਸੁੱਖ ਸਹੂਲਤਾਂ ਖਾਤਰ ਔਰ ਸੁਰੱਖਿਆ ਦੇ ਮੱਦੇਨਜ਼ਰ ਅਜਿਹੇ ਫੈਸਲੇ ਲਏ ਜਾਂਦੇ ਰਹੇ ਹੈ। ਪਰ ਹੁਣ ਇਸ ਵਾਰ ਨਵਾਂ ਫੈਸਲਾ ਕਿਹੜਾ ਸਰਕਾਰ ਲੈਣ ਜਾ ਰਹੀ ਹੈ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਇੱਕ ਸੱਚ ਕਹੂੰ ਅਖਬਾਰ ਦੇ ਪੱਤਰਕਾਰ ਅਸ਼ਵਨੀ ਚਾਵਲਾ ਦੀ ਰਿਪੋਰਟ ਕੀ ਦੱਸਦੀ ਹੈ, ਉਸ ਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਇਹ ਖਬਰ ਕਹਿੰਦੀ ਹੈ ਕਿ ਸਭ ਤੋਂ ਮਹਿੰਗੀਆਂ ਲਗਜ਼ਰੀ ਗੱਡੀਆਂ ਵਿੱਚ ਸ਼ੁਮਾਰ ਜਿਹੜੀ ਮਰਸੀਡੀਜ਼ ਬੈਂਜ ਕਾਰ ਹੈ, ਪੰਜਾਬ ਸਰਕਾਰ ਵੱਲੋਂ ਖਰੀਦੀ ਜਾ ਰਹੀ ਹੈ। ਇੱਕ ਕਾਰ ਦੀ ਕੀਮਤ ਵੀ ਸਵਾ ਕਰੋੜ ਦੇ ਲਗਭਗ ਦੱਸੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਇਹ ਪਹਿਲੀ ਵਾਰ ਹੈ ਕਿ ਇਸ ਮਰਸੀਡੀਜ਼ ਬੈਂਜ ਕਾਰ ਨੂੰ ਖਰੀਦਣ ਦੇ ਨਾਲ ਨਾਲ ਇਸ ਨੂੰ ਬੁਲਟ ਪ੍ਰੂਫ ਵੀ ਕਰਵਾਇਆ ਜਾ ਰਿਹਾ ਹੈ, ਜਿਸ ਤੇ ਚਾਲੀ ਤੋਂ ਪੰਜਾਹ ਲੱਖ ਰੁਪਏ ਤੱਕ ਦਾ ਖਰਚਾ ਆ ਸਕਦਾ ਹੈ। ਇਸ ਤਰ੍ਹਾਂ ਇਸ ਗੱਡੀ ਦੀ ਖਰੀਦ ਤੋਂ ਲੈ ਕੇ ਬੁਲਟ ਪ੍ਰੂਫ ਕਰਾਉਣ ਤੱਕ ਦਾ ਸਾਰਾ ਕੰਮ ਮੁੱਖ ਮੰਤਰੀ bhagwant mann ਦੀ ਸੁਰੱਖਿਆ ਨੂੰ ਦੇਖ ਰਹੇ ਏਡੀਜੀਪੀ ਅਤੇ ਉਹਨਾਂ ਦੀ ਟੀਮ ਵੱਲੋਂ ਹੀ ਦੇਖਿਆ ਜਾ ਰਿਹਾ ਹੈ। ਮੁੱਖ ਮੰਤਰੀ ਦੀ ਸੁਰੱਖਿਆ ਟੀਮ ਵੱਲੋਂ ਇਸ ਗੱਲ ਦੀ ਵੀ ਪੁਸ਼ਟੀ ਕਰ ਦਿੱਤੀ ਗਈ ਹੈ। ਜਾਣਕਾਰੀ ਇਹ ਵੀ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਵਿਧਾਇਕਾਂ ਤੋਂ ਲੈ ਕੇ ਕੈਬਨਿਟ ਮੰਤਰੀਆਂ ਅਤੇ ਮੁੱਖ ਮੰਤਰੀ ਤੋਂ ਲੈ ਕੇ ਰਾਜਪਾਲ ਤੱਕ ਲਈ ਗੱਡੀਆਂ ਦਾ ਇੰਤਜ਼ਾਮ ਪੰਜਾਬ ਸਰਕਾਰ ਵੱਲੋਂ ਹੀ ਆਪਣੇ ਪੱਧਰ ਤੇ ਕੀਤਾ ਜਾਂਦਾ ਹੈ। ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਲਈ ਲਗਜ਼ਰੀ ਗੱਡੀਆਂ ਦਾ ਇੰਤਜ਼ਾਮ ਟਰਾਂਸਪੋਰਟ ਵਿਭਾਗ ਵੱਲੋਂ ਕੀਤਾ ਜਾਂਦਾ ਹੈ ਔਰ ਮੁੱਖ ਮੰਤਰੀ ਤੋਂ ਲੈ ਕੇ ਰਾਜਪਾਲ ਲਈ ਲਗਜ਼ਰੀ ਗੱਡੀਆਂ ਦਾ ਇੰਤਜ਼ਾਮ ਮੁੱਖ ਮੰਤਰੀ ਦੀ ਸੁਰੱਖਿਆ ਟੀਮ ਵੱਲੋਂ ਹੀ ਕੀਤਾ ਜਾਂਦਾ ਹੈ, ਕਿਉਂਕਿ ਮੁੱਖ ਮੰਤਰੀ ਤੇ ਰਾਜਪਾਲ ਦਾ ਪ੍ਰੋਟੋਕਾਲ ਕਾਫੀ ਵੱਖਰਾ ਹੋਣ ਦੇ ਕਰਕੇ, ਹਾਈ ਪ੍ਰੋਫਾਈਲ ਹੋਣ ਦੇ ਕਰਕੇ ਉਹਨਾਂ ਦੇ ਕਾਫਲੇ ਵਿੱਚ ਬੁਲੇਟ ਪ੍ਰੂਫ ਗੱਡੀਆਂ ਵੀ ਚੱਲਦੀਆਂ ਨੇ। ਮੁੱਖ ਮੰਤਰੀ ਅਤੇ ਰਾਜਪਾਲ ਦੇ ਲਈ ਲੈਂਡ ਕਰੂਜ਼ਰ ਲਗਜ਼ਰੀ ਗੱਡੀਆਂ ਰੱਖੀਆਂ ਗਈਆਂ ਨੇ ਤੇ ਕੈਬਨਿਟ ਮੰਤਰੀਆਂ ਤੋਂ ਲੈ ਕੇ ਵਿਧਾਇਕਾਂ ਲਈ ਇਨੋਵਾ ਕ੍ਰਿਸਟਾ ਗੱਡੀਆਂ ਦੀ ਖਰੀਦ ਕੀਤੀ ਜਾਂਦੀ ਹੈ। ਹੁਣ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਮਰਸੀਡੀਜ਼ ਬੈਂਜ ਕਾਰ ਨੂੰ ਖਰੀਦਿਆ ਜਾ ਰਿਹਾ, ਜਿਸ ਦੀ ਕੀਮਤ ਇੱਕ ਕਰੋੜ ਵੀਹ ਲੱਖ ਰੁਪਏ ਮਾਰਕੀਟ ਦੇ ਹਿਸਾਬ ਨਾਲ ਦੱਸੀ ਜਾਂਦੀ ਹੈ। ਮਰਸੀਡੀਜ਼ ਬੈਂਜ ਕਾਰ ਨੂੰ ਖਰੀਦਣ ਤੋਂ ਲੈ ਕੇ ਬੁਲੇਟ ਪ੍ਰੂਫ ਕਰਾਉਣ ਤੱਕ ਤੋਂ ਬਾਅਦ ਚਲਾਉਣ ਲਈ ਕਿਹੜੇ VVIP ਦੇ ਕਾਫਲੇ ਵਿੱਚ ਸ਼ਾਮਲ ਕੀਤਾ ਜਾਵੇਗਾ, ਇਸ ਨੂੰ ਫਿਲਹਾਲ ਮੁੱਖ ਮੰਤਰੀ bhagwant mann ਦੀ ਸੁਰੱਖਿਆ ਟੀਮ ਵੱਲੋਂ ਗੁਪਤ ਰੱਖਿਆ ਜਾ ਰਿਹਾ ਹੈ। ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਔਰ ਕੁਝ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਵੀ ਫੈਸਲੇ ਸਰਕਾਰ ਵੱਲੋਂ ਲਏ ਜਾਂਦੇ ਨੇ, ਆਮ ਤੌਰ ਦੇ ਉੱਤੇ ਪੂਰੀ ਦੀ ਪੂਰੀ ਮੁਕੰਮਲ ਜਾਣਕਾਰੀ ਸਾਂਝੀ ਨਹੀਂ ਕੀਤੀ ਜਾਂਦੀ, ਸੁਰੱਖਿਆ ਪ੍ਰੋਟੋਕਾਲ ਨੂੰ ਧਿਆਨ ਵਿੱਚ ਰੱਖਦੇ ਹੋਇਆਂ।
ਹਾਲਾਂਕਿ ਇਸ ਤੋਂ ਪਹਿਲਾਂ ਕਈ ਆਰਟੀਆਈ ਐਕਟਿਵਿਸਟ ਨੇ ਜਿਹੜੇ ਜਿਨ੍ਹਾਂ ਨੇ ਆਰਟੀਆਈ ਪਾ ਕੇ ਜਾਣਕਾਰੀ ਮੰਗਣ ਦੀ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ ਜਾਂ ਫਿਰ ਪੰਜਾਬ ਸਰਕਾਰ ਦੇ ਵੱਡੇ ਅਹੁਦੇਦਾਰਾਂ ਦਾ, ਚਾਹੇ ਉਹ ਪੋਲੀਟੀਕਲ ਹੋਣ ਜਾਂ ਫਿਰ ਉਹ ਸਿਵਲ ਅਧਿਕਾਰੀ ਹੋਣ, ਉਹਨਾਂ ਦਾ ਜਿਹੜਾ ਹਵਾਈ ਖਰਚਾ ਕਿੰਨਾ ਹੈ, ਉਹ ਕਿੱਥੋਂ ਤੱਕ ਕਿੱਥੇ ਲੈ ਕੇ ਪੰਜਾਬ ਸਰਕਾਰ ਦਾ ਜਿਹੜਾ ਚੌਪਰ ਹੈ ਲੈ ਕੇ ਜਾਂਦੇ ਰਹੇ, ਉਸ ਤੇ ਕਿੰਨਾ ਖਰਚਾ ਹੋਇਆ, ਉਸ ਦੇ ਵੇਰਵੇ ਵੀ ਆਰਟੀਆਈ ਦੇ ਵਿੱਚ ਇਸ ਕਰਕੇ ਨਹੀਂ ਸਾਂਝੇ ਕੀਤੇ ਗਏ ਸਨ ਕਿ ਸੁਰੱਖਿਆ ਦੇ ਧਿਆਨ ਵਿੱਚ ਰੱਖਦਿਆਂ ਹੋਇਆਂ ਕਿ ਕਿੰਨਾ ਜਹਾਜ਼ ਚੱਲ ਗਿਆ। ਇਸ ਦੇ ਉੱਤੇ ਆਰਟੀਆਈ ਐਕਟਿਵਿਸਟ ਨੇ ਜਿਹੜੇ ਮਾਨਿਕ ਗੋਇਲ ਜਾਂ ਹੋਰ ਆਰਟੀਆਈ ਐਕਟਿਵਿਸਟ ਨੇ ਜਿਹੜੇ ਸਮੇਂ-ਸਮੇਂ ਦੇ ਉੱਤੇ ਅਜਿਹੀਆਂ ਜਾਣਕਾਰੀਆਂ ਮੰਗਦੇ ਨੇ ਔਰ ਨਸ਼ਰ ਕਰਦੇ ਨੇ, ਉਹਨਾਂ ਵੱਲੋਂ ਇਤਰਾਜ਼ ਵੀ ਕੀਤਾ ਗਿਆ ਕਿ ਠੀਕ ਹੈ ਕਿ ਇੱਕ ਸੁਰੱਖਿਆ ਪ੍ਰੋਟੋਕਾਲ ਦੇ ਮੁਤਾਬਕ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਜਾਂ ਕਿਸੇ ਹੋਰ ਵੱਡੇ ਅਹੁਦੇਦਾਰ ਨੇ ਪੰਜਾਬ ਤੋਂ ਕਿਤੇ ਬਾਹਰ ਜਾਣਾ ਹੈ ਜਾਂ ਪੰਜਾਬ ਦੇ ਵਿੱਚ ਹੀ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਹੈ, ਉਸ ਦੀ ਜਾਣਕਾਰੀ ਪਹਿਲਾਂ ਨਹੀਂ ਦਿੱਤੀ ਜਾ ਸਕਦੀ ਅਗਾਊਂ, ਪਰ ਜਿਹੜਾ ਜਹਾਜ਼ ਚੱਲ ਗਿਆ ਜਾਂ ਜਿਹੜਾ ਚੌਪਰ ਚੱਲ ਗਿਆ ਉਸ ਦੇ ਉੱਤੇ ਆਇਆ ਕਿੰਨਾ ਖਰਚਾ ਹੈ, ਇਹ ਖਰਚ ਦੱਸਣ ਤੋਂ ਗੁਰੇਜ਼ ਕਿਉਂ ਕੀਤਾ ਜਾਂਦਾ? ਇਸ ਦੇ ਉੱਤੇ ਇਤਰਾਜ਼ ਵੀ ਕੀਤਾ ਗਿਆ ਕਿ ਸਿਰਫ ਸੁਰੱਖਿਆ ਪ੍ਰੋਟੋਕਾਲ ਦਾ ਬਹਾਨਾ ਲਗਾਇਆ ਜਾ ਰਿਹਾ। ਇਹ ਗੱਲਾਂ ਤਾਂ ਰਹੀਆਂ ਜਿਹੜੀਆਂ ਪਹਿਲਾਂ ਦੀਆਂ, ਤੇ ਹੁਣ ਜਿਹੜੀ ਮਰਸੀਡੀਜ਼ ਬੈਂਜ਼ ਗੱਡੀ ਖਰੀਦਣ ਦੀ ਗੱਲ ਤੁਰੀ ਹੈ ਉਸ ਦੇ ਬਾਰੇ ਖਬਰ ਦੱਸਦੀ ਹੈ ਕਿ ਮੁੱਖ ਮੰਤਰੀ ਦੀ ਸੁਰੱਖਿਆ ਦਾ ਪ੍ਰਬੰਧ ਕਰਨ ਵਾਲੇ ਜਿਹੜੇ ਏਡੀਜੀਪੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਦੀ ਸੁਰੱਖਿਆ ਟੀਮ ਜਿਹੜੇ ਟੀਮ ਦਾ ਪ੍ਰਬੰਧ ਕਰਦੇ ਨੇ, ਉਸ ਟੀਮ ਵੱਲੋਂ ਇਸ ਗੱਲ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ ਕਿ ਹਾਂ, ਇਸ ਤਰ੍ਹਾਂ ਦੀ ਗੱਡੀ ਖਰੀਦੀ ਜਾ ਰਹੀ ਹੈ, ਉਸ ਨੂੰ ਬੁਲੇਟ ਪ੍ਰੂਫ ਵੀ ਕਰਵਾਇਆ ਜਾਏਗਾ ਔਰ ਇਸ ਤਰ੍ਹਾਂ ਇਹ ਗੱਡੀ ਦੀ ਕੀਮਤ ਲਗਭਗ ਜਿਹੜੀ ਆ ਦੋ ਕਰੋੜ ਦੇ ਨੇੜੇ ਪਵੇਗੀ, ਜਿਹੜੀ ਕਿ ਖਬਰ ਦੇ ਮੁਤਾਬਕ ਜਾਣਕਾਰੀ ਸਾਹਮਣੇ ਆਈ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕਦੋਂ ਇਹ ਗੱਡੀ ਖਰੀਦ ਕੇ ਬੁਲੇਟ ਪ੍ਰੂਫ ਕਰਵਾ ਕੇ V V I P ਕਾਫਲਿਆਂ ਦੇ ਵਿੱਚ ਤੋਰਨ ਦਾ ਜਿਹੜਾ ਪ੍ਰਬੰਧ ਕਰ ਲਵੇਗੀ। ਔਰ ਜਦੋਂ ਗੱਡੀ ਕਾਫਲਾ, ਕਿਉਂਕਿ ਪੰਜਾਬ ਦੇ ਅੰਦਰ ਸੜਕੀ ਆਵਾਜਾਈ ਦੇ ਰਾਹੀਂ ਜਦੋਂ ਵੀ ਕੋਈ V V I P ਕਾਫਲਾ ਤੁਰਦਾ ਹੈ ਤੇ ਉਹਦੇ ਵਿੱਚ ਆਪਣੇ ਆਪ ਹੀ ਕਿਤੇ ਨਾ ਕਿਤੇ ਤਸਵੀਰਾਂ ਆ ਜਾਂਦੀਆਂ ਨੇ, ਕਿਉਂਕਿ ਅੱਜਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਦੋਂ ਹੀ ਕੋਈ V V I P ਕਾਫਲੇ ਲੰਘਦੇ ਨੇ ਤੇ ਉਸ ਦੀਆਂ ਵੀਡੀਓ ਕਲਿੱਪਸ ਵੀ ਜਿਹੜੀਆਂ ਬਣਾ ਕੇ ਲੋਕਾਂ ਵੱਲੋਂ ਸਮੇਂ-ਸਮੇਂ ਤੇ ਨਸ਼ਰ ਕੀਤੀਆਂ ਜਾਂਦੀਆਂ ਨੇ। ਤਾਂ ਹੋ ਸਕਦਾ ਜਦੋਂ ਕਾਫਲੇ 'ਚ ਗੱਡੀ ਤੁਰਨ ਲੱਗੇਗੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਕਿਸੇ ਨਾ ਕਿਸੇ ਫੋਟੋ ਜਾਂ ਕਿਸੇ ਵੀਡੀਓ ਦੇ ਰੂਪ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਉਹ ਤਸਵੀਰ ਵੀ ਸਾਹਮਣੇ ਆ ਜਾਵੇ। ਹਾਲਾਂਕਿ ਬਹੁਤੀ ਜਾਣਕਾਰੀ ਜਿਹੜੀ ਹੈ ਸੁਰੱਖਿਆ ਦੇ ਮੱਦੇਨਜ਼ਰ ਸਾਂਝੀ ਨਹੀਂ ਕੀਤੀ ਗਈ, ਪਰ ਇੰਨੀ ਜ਼ਰੂਰ ਜਾਣਕਾਰੀ ਸਾਹਮਣੇ ਆ ਗਈ ਹੈ ਕਿ ਇੱਕ ਮਰਸੀਡੀਜ਼ ਬੈਂਜ਼ ਗੱਡੀ ਜਿਸ ਦੀ ਕਰੀਮ ਕੀਮਤ ਦੱਸੀ ਜਾਂਦੀ ਹੈ ਮਾਰਕੀਟ ਦੇ ਮੁਤਾਬਕ ਇੱਕ ਕਰੋੜ ਵੀਹ ਲੱਖ, ਉਸ ਤੋਂ ਬਾਅਦ ਚਾਲੀ ਤੋਂ ਪੰਜਾਹ ਲੱਖ ਰੁਪਏ ਬੁਲੇਟ ਪ੍ਰੂਫ ਕਰਾਉਣ ਦਾ ਖਰਚਾ ਤੇ ਲਗਭਗ ਜਿਹੜੀ ਕਹਿ ਸਕਦੇ ਹਾਂ ਕਿ ਦੋ ਕਰੋੜ ਦੀ ਗੱਡੀ ਪੰਜਾਬ ਸਰਕਾਰ ਨੂੰ ਪਵੇਗੀ, ਜਿਹੜੀ ਕਿ ਹੁਣ ਸਰਕਾਰ ਖਰੀਦਣ ਜਾ ਰਹੀ ਹੈ ਜਾਂ ਜਿਸ ਦਾ ਪ੍ਰਬੰਧ ਕਰਨ ਜਾ ਰਹੀ ਹੈ। ਇਸ ਬਾਰੇ ਜੋ ਵੀ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।